ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਜਿਹੜੇ ਸੂਟ ਆ, ਸਾਰੇ ਹੀ ਇੱਕ ਇੱਕ ਪੀਸ ਆਉਣਗੇ। ਕਾਫੀ ਭੈਣਾਂ ਨੇ ਜਿਹੜੀ ਉਹ ਕੱਲ ਵਾਲੀ ਵੀਡੀਓ ਪਸੰਦ ਕੀਤੀ ਸੀਗੀ, ਕਿਉਂਕਿ ਕਾਫੀ ਡਿਸਕਾਊਂਟ ਦੇ ਵਿੱਚ ਇਵੇਂ ਸੂਟ ਮਿਲ ਜਾਂਦੇ ਆ। ਤੁਸੀਂ ਕੋਈ ਵੀ ਸੂਟ ਜਿਹੜਾ ਚੂਜ਼ ਕਰ ਸਕਦੇ ਹੋ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੈ। ਇਸ ਨੰਬਰ ਤੇ ਪਿਕ ਸੈਂਡ ਕਰਨੀ ਆ ਵਿਦ ਰੇਟ। ਸਭ ਤੋਂ ਪਹਿਲਾ ਸੂਟ ਜਿਹੜਾ, ਇਹ ਥੋੜਾ ਲਵੈਂਡਰ ਟਾਈਪ ਸ਼ੇਡ ਆ। ਸਾਰਾ ਹੀ ਪੇਂਟਿੰਗ ਵਾਲਾ ਸੂਟ ਆਏਗਾ। ਪੂਰੀ ਫਰੰਟ ਲਾਈਨ ਜਿਹੜੀ ਆ, ਉਹ ਸਟ੍ਰਿਪਸ ਵਾਲੀ ਪੇਂਟਿੰਗ ਦੀ ਹੋਈ ਆ। ਪਰਪਲ ਕਲਰ ਆਏਗਾ, ਪਿੰਕ ਮਜੰਟਾ ਸ਼ੇਡ ਆ, ਗ੍ਰੀਨ ਟੋਨ ਦੀ ਪੇਂਟਿੰਗ ਆਏਗੀ। ਬਾਰਡਰ ਲਾਈਨ ਜਿਹੜੀ ਸਾਰੀ ਗੋਟਾ ਪੱਟੀ ਵਾਲੇ ਫਲਾਵਰਸ ਦੇ ਨਾਲ ਪਲੱਸ ਮਿਰਰ ਵਰਕ ਨਾਲ ਫਿਨਿਸ਼ਿੰਗ ਆਏਗੀ। ਇਵੇਂ ਆਏਗੀ ਬਾਰਡਰ ਲਾਈਨ, ਠੀਕ ਹੈ। ਨਾਲ ਤੁਹਾਨੂੰ ਬਾਰਡਰ ਲਾਈਨ ਮਿਲੇਗੀ ਇੱਕਦਮ ਪੂਰੀ ਲੰਮੀ ਚੌੜੀ, ਸੀਕੁਐਂਸ ਵਰਕ ਵਾਲੀ ਜਿਹੜੀ ਲੈਸ ਆਏਗੀ, ਨਾਲ ਇਹ ਸਾਰੀ ਐਮਬ੍ਰੋਇਡਰੀ ਆਏਗੀ, ਲੈਸ ਗੋਟਾ ਪੱਟੀ ਵਾਲੀ ਐਮਬ੍ਰੋਇਡਰੀ, ਠੀਕ ਹੈ। ਸਾਰਾ ਹੀ ਬਹੁਤ ਪਿਆਰਾ ਸੂਟ ਆ। ਸੈਂਟਰ ਦੇ ਵਿੱਚ ਸਾਰਾ ਹੀ ਗੋਟਾ ਪੱਟੀ ਦੇ ਨਾਲ ਜਿਹੜਾ ਉਹ ਕੰਮ ਹੋਇਆ ਆ ਤੇ ਇਸ ਤਰ੍ਹਾਂ ਆਏਗਾ ਬਾਜੂ ਦਾ ਵਰਕ, ਠੀਕ ਹੈ ਜੀ। ਇਹ ਵਾਲਾ ਸੂਟ ਜਿਹੜਾ ਉਹ ਸਿਲਕ ਮਸਲੀਨ ਦੇ ਵਿੱਚ ਹੋਏਗਾ, ਲਾਈਨਿੰਗ ਲਗਾ ਕੇ ਸਟਿਚ ਹੋਏਗਾ, ਠੀਕ ਹੈ। ਆਲ ਓਵਰ ਤੁਹਾਨੂੰ ਮਿਲੇਗਾ ਲਵੈਂਡਰ ਸ਼ੇਡ ਦੇ ਵਿੱਚ, ਪਰਪਲ ਲਵੈਂਡਰ ਸ਼ੇਡ ਹੋਏਗੀ। ਨਾਲ ਆਏਗਾ ਪੇਂਟਡ ਵਾਲਾ ਦੁਪੱਟਾ, ਠੀਕ ਹੈ। ਮਸਲੀਨ ਦਾ ਹੀ ਦੁਪੱਟਾ ਮਿਲੇਗਾ, ਇਸ ਤਰ੍ਹਾਂ ਸਟ੍ਰਿਪਸ ਮਿਲਣਗੀਆਂ, ਨਾਲ ਆਏਗੀ ਫਲਾਵਰਿੰਗ। ਪੱਲੇ ਬਹੁਤ ਸੋਹਣੇ ਬਣੇ ਆ, ਚੈੱਕ ਕਰਦੇ ਜਾਓ। ਸਾਰੇ ਹੀ ਸੂਟ ਤੇ A one look ਆ ਤੇ ਪਾਰਟੀ ਵੇਅਰ ਫੰਕਸ਼ਨ ਵਿੱਚ ਇਹ ਸੂਟ ਜਿਹੜੇ ਯੂਜ਼ ਹੋ ਸਕਦੇ। ਇੱਕ ਹੀ ਪੀਸ ਆ, ਇਸ ਕਰਕੇ ਇਹਨੂੰ ਤੁਹਾਨੂੰ ਇਹ ਤੁਹਾਨੂੰ ਮਿਲੇਗਾ ਅੱਠ ਸੌ ਪਚਾਨਵੇਂ ਦਾ, ਠੀਕ ਹੈ ਜੀ। ਕਲਰ ਬਹੁਤ ਸੋਹਣਾ ਆ, ਲਵੈਂਡਰ ਸ਼ੇਡ, ਠੀਕ ਹੈ। ਤੁਸੀਂ ਸੂਟ ਦੀ ਲੁੱਕ ਚੈੱਕ ਕਰੋ ਇੱਕ ਵਾਰ, ਇੱਕਦਮ A one suit ਆਏਗਾ। ਇਹ ਜਿਹੜਾ ਸਭ ਤੋਂ ਪਹਿਲੇ ਸੂਟ ਦਿਖਾਇਆ, ਇਹ ਸਿਲਕ ਮਸਲੀਨ ਚ ਹੋਏਗਾ, ਬਾਕੀ ਸਾਰੇ ਜਿਹੜੇ ਉਹ ਕਾਟਨ ਚ ਹੋਣਗੇ। ਇਹ ਵਾਲਾ ਕਾਟਨ ਵੀਅਰ ਸੂਟ ਆ, ਬਹੁਤ ਸੋਹਣੀ ਗ੍ਰੀਨ ਮਹਿੰਦੀ ਆ, ਡਾਰਕ ਸ਼ੇਡ ਆ ਤੇ ਟਾਈ ਐਂਡ ਡਾਈ ਟਾਈਪ ਜਿਹੜੀ ਉਹ ਸ਼ਰਟ ਆ, ਨਾਲ ਕਾਪਰ ਕਲਰ, ਠੀਕ ਹੈ। ਜਰੀ ਦਾ ਕੰਮ ਹੋਇਆ ਹੈ, ਕਾਪਰ ਕਲਰ ਦਾ ਜਿਹੜਾ ਇਸ ਦਾ ਆਇਆ ਹੈ ਨੈਕ, ਬਹੁਤ ਸੋਹਣੀ ਨੈਕ ਲਾਈਨ ਦੀ ਫਿਨਿਸ਼ਿੰਗ ਵਿਦ ਬਟਨਸ ਮਿਲਣਗੇ। ਬਾਕੀ ਜਿੰਨੀ ਵੀ ਆ ਬੂਟੀ ਹੈ, ਇਹ ਸਾਰੀ ਪ੍ਰਿੰਟਡ ਹੋਏਗੀ। ਨਾਲ ਆਏਗਾ ਬਾਰਡਰ। ਬਾਰਡਰ ਵੀ ਸਾਰਾ ਜਰੀ ਦੇ ਵਰਕ ਨਾਲ ਫਿਨਿਸ਼ ਹੋਇਆ ਹੈ। ਐਡਜਸਟੇਬਲ ਬਾਰਡਰ ਹੈ, ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ ਆਪਣੀ ਲੈਂਥ ਦੇ ਅਕੋਰਡਿੰਗ। ਨਾਲ ਆਏਗਾ ਇਸ ਤੇ ਬਾਟਮ ਪਲੇਨ। ਕਾਟਨ ਦਾ, ਪਿਓਰ ਕਾਟਨ ਦਾ ਸੂਟ ਆ, ਪੂਰਾ ਡਿਜ਼ਾਈਨਰ ਲੁੱਕ ਦਾ ਸੂਟ ਆਏਗਾ ਤੇ ਦੁਪੱਟਾ ਵੇਖ ਕੇ ਤੁਸੀਂ ਖੁਸ਼ ਹੋ ਜਾਣਾ ਆ, ਇੰਨਾ ਪਿਆਰਾ ਕਨਸੈਪਟ ਆ ਸੂਟ ਦਾ, ਦੇਖੋ, ਠੀਕ ਹੈ। ਦੁਪੱਟਾ ਬਹੁਤ ਸੋਹਣਾ ਆ, ਠੀਕ ਹੈ ਜੀ। ਇੱਕਦਮ ਪੂਰਾ ਮਲਮਲ ਦਾ ਦੁਪੱਟਾ ਆਏਗਾ ਤੇ ਇਸ ਤਰ੍ਹਾਂ ਤੁਹਾਨੂੰ ਫੋਰ ਸਾਈਡਡ ਡਿਜ਼ਾਈਨਿੰਗ ਮਿਲੇਗੀ ਤੇ ਪੂਰਾ ਜੈਪੁਰੀ ਸਟਾਈਲ ਜਿਹੜਾ ਆਏਗਾ ਦੁਪੱਟਾ। ਟਮਾਟਰੀ ਸ਼ੇਡ, ਕਾਫੀ ਸ਼ੇਡ ਤੇ ਗ੍ਰੀਨ ਸ਼ੇਡ ਜਿਹੜੀ ਉਹ ਆਏਗੀ ਦੁਪੱਟੇ ਦੀ। ਬਹੁਤ ਪਿਆਰੀ ਲੁੱਕ ਆ ਜੀ। ਸੂਟ ਦੀ ਤੁਸੀਂ ਲੁੱਕ ਦੇਖ ਸਕਦੇ ਹੋ। ਕਾਟਨ ਦਾ ਸੂਟ ਆ, neck line plus border line ਬਣੀ ਆ ਤੇ ਨਾਲ ਆਏਗਾ ਇਸ ਤੇ ਜੈਪੁਰੀ ਸਟਾਈਲ ਦਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਸੂਟ ਆ।
ਅਗਲਾ ਕਲਰ, ਇਸ ਦੇ ਵਿੱਚ ਵੀ ਸਿੰਗਲ ਪੀਸ ਹੋਏਗਾ, ਇਸ ਕਰਕੇ ਇਹ ਤੁਹਾਨੂੰ ਮਿਲੇਗਾ ਅੱਠ ਸੌ ਪਚਾਨਵੇਂ ਓਨਲੀ। ਠੀਕ ਹੈ ਜੀ, ਇਹ ਚੌਦਾਂ ਪੰਦਰਾਂ ਸੌ ਤੋਂ ਅਪ ਵਾਲੀ ਰੇਂਜ ਵਾਲੇ ਸੂਟ ਨੇ। ਕਲਰ ਬਹੁਤ ਸੋਹਣੇ ਆ ਤੇ ਡਿਜ਼ਾਈਨਿੰਗ ਵੀ ਏ ਵਨ ਆਏਗੀ। ਅਗਲਾ ਆਏਗਾ ਫਿਰ ਮਸਲੀਨ ਦਾ ਸੂਟ, ਇਸ ਦੇ ਵਿੱਚ ਵਾਈਟ ਸ਼ਿਮਰੀ ਆ, ਠੀਕ ਹੈ, ਵਾਈਟ ਕਲਰ ਦੀ ਸ਼ਿਮਰ ਆ, ਬਹੁਤ ਸੋਹਣਾ ਕਲਰ, ਪੈਨਲਿੰਗ ਵਾਲੀ ਪ੍ਰਿੰਟਿੰਗ ਆਏਗੀ, ਇਸ ਤਰ੍ਹਾਂ ਬਾਰਡਰ ਲਾਈਨ ਆਏਗੀ। ਠੀਕ ਹੈ, ਇਹ ਸੀ ਗ੍ਰੀਨ ਟਾਈਪ ਕਲਰ ਆ, ਲਾਈਟ ਜਿਹਾ ਸੀ ਗ੍ਰੀਨ ਆ, ਬਾਰਡਰ ਲਾਈਨ ਬਹੁਤ ਸੋਹਣੀ ਆ, ਨਾਲ ਆਏਗਾ ਬਾਜੂ ਦਾ ਪ੍ਰਿੰਟ, ਕਾਟਨ ਦੀ ਆਏਗੀ ਬਾਟਮ। ਠੀਕ ਹੈ, ਮਸਲੀਨ ਦੀ ਸ਼ਰਟ ਆਏਗੀ, ਕਾਟਨ ਦੀ ਬਾਟਮ ਆਏਗੀ, ਮਸਲੀਨ ਦਾ ਹੀ ਦੁਪੱਟਾ ਆਏਗਾ। ਠੀਕ ਹੈ ਜੀ, ਇਸ ਤਰ੍ਹਾਂ ਆਏਗਾ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਮਸਲੀਨ ਦਾ ਦੁਪੱਟਾ ਆਏਗਾ। ਪ੍ਰਿੰਟਡ ਸੂਟ ਹੋਏਗਾ, ਪ੍ਰਿੰਟਡ ਸ਼ਰਟ, ਪ੍ਰਿੰਟਡ ਦੁਪੱਟਾ, ਪਲੇਨ ਹੋਏਗਾ ਬਾਟਮ। ਅਗਲਾ ਸੂਟ ਇੱਕਦਮ ਪੂਰਾ ਪਿਓਰ ਕਾਟਨ ਦੇ ਹੀ ਸੂਟ ਆਉਣਗੇ, ਇਹ ਵੀ ਕਾਟਨ ਦਾ ਸੂਟ ਆ। ਇਸ ਦੇ ਵਿੱਚ ਸੈਲਫ ਦੇ ਵਿੱਚ ਥੋੜੀ ਥੋੜੀ ਇਸ ਤਰ੍ਹਾਂ ਲਾਈਨਸ ਵਾਲੀ ਆਏਗੀ ਪ੍ਰਿੰਟਿੰਗ, ਨਾਲ ਆਉਣਗੇ ਫਲਾਵਰਸ। ਇਹ ਸਾਰਾ ਉੱਪਰ ਥੋੜਾ ਥੋੜਾ ਬਲੌਕ ਪੇਂਟਿੰਗ ਦਾ ਕੰਮ ਆ। ਆਲ ਓਵਰ ਤੁਹਾਨੂੰ ਇਹ ਤੁਹਾਨੂੰ ਸ਼ਰਟ ਮਿਲੇਗੀ, ਨਾਲ ਆਏਗਾ ਬਾਟਮ, ਜਿਓਮੈਟ੍ਰੀਕਲ ਸਟਾਈਲ ਦਾ ਬਾਟਮ ਆ, ਕਾਫੀ ਸ਼ੇਡ ਦੇ ਨਾਲ ਲੈਮਨ ਕਲਰ ਜਿਹੜਾ ਕੰਟਰਾਸਟ ਆ, ਤੇ ਦੁਪੱਟਾ ਇੱਕਦਮ ਡਿਜ਼ਾਈਨਰ ਲੁੱਕ। ਠੀਕ ਹੈ, ਦੁਪੱਟਾ ਸਾਰਾ ਹੀ ਤੁਹਾਨੂੰ ਪੇਂਟਡ ਮਿਲੇਗਾ, ਬਹੁਤ ਸੋਹਣਾ ਕਲਰ ਆ। ਇਸ ਤਰ੍ਹਾਂ ਇਹਦੇ ਪੱਲੇ ਬਣੇ ਨੇ, ਕਾਫੀ ਸ਼ੇਡ ਦੇ ਪੱਲੇ ਨੇ, ਇਹ ਸਾਰਾ ਹੀ ਜਿਹੜਾ ਹੈ ਉਹ ਪੇਂਟਡ ਦਾ ਕੰਮ ਹੈ। ਠੀਕ ਹੈ, ਪੇਂਟਿੰਗ ਆ, ਬਲੌਕ ਪੇਂਟਿੰਗ, ਤੇ ਇਸ ਤਰ੍ਹਾਂ ਫੋਰ ਸਾਈਡਡ ਜਿਹੜੀ ਹੈ ਤੁਹਾਨੂੰ ਮਿਲੇਗੀ, ਵੇਰ ਫਲਾਵਰਸ ਆਉਣਗੇ ਤੇ ਇਵੇਂ ਪੱਲੇ ਮਿਲਣਗੇ। ਠੀਕ ਹੈ ਜੀ, ਚੈੱਕ ਕਰਦੇ ਜਾਓ। ਲੈਮਨ ਕਲਰ ਆਏਗਾ ਵਿਦ ਕਾਫੀ ਸ਼ੇਡ। ਇਸ ਦੇ ਵਿੱਚ ਦੋ ਕਲਰ ਅਵੇਲੇਬਲ ਨੇ। ਠੀਕ ਹੈ ਜੀ, ਦੋ ਕਲਰ ਨੇ ਇਸ ਦੇ ਵਿੱਚ, ਇੱਕ ਪੀਚ ਕਲਰ ਆ। ਠੀਕ ਹੈ, ਪੀਚ ਕਲਰ, ਫਲਾਵਰਿੰਗ ਬਹੁਤ ਸੋਹਣੀ ਆ। ਨਾਲ ਇਸ ਤੇ ਆਏਗਾ ਪੀਚ ਕਲਰ ਦੇ ਨਾਲ ਮਹਿਰੂਨ ਕਲਰ ਦਾ ਪ੍ਰਿੰਟਡ ਬਾਟਮ, ਮਹਿਰੂਨ ਕਲਰ ਦਾ ਪ੍ਰਿੰਟਡ ਬਾਟਮ, ਨਾਲ ਦੁਪੱਟਾ ਜਿਹੜਾ ਉਹ ਪਿਓਰ ਦਾ, ਸਾਰੇ ਹੀ ਸੂਟਸ ਦੇ ਨਾਲ ਪਿਓਰ ਦਾ ਦੁਪੱਟਾ ਹੀ ਮਿਲੇਗਾ ਤੇ ਪਿਓਰ ਦਾ ਦੁਪੱਟਾ ਹੈ, ਸਾਰਾ ਹੀ ਬਲੌਕ ਪੇਂਟਿੰਗ ਦਾ ਕੰਮ ਆ। ਪੱਲੇ ਜਿਹੜੇ ਉਹ ਮਹਿਰੂਨ ਆਉਣਗੇ, ਹਾਂ ਪੱਲੇ ਆਉਣਗੇ ਮਹਿਰੂਨ, ਤੇ ਬਾਕੀ ਸਾਰਾ ਹੀ ਦੁਪੱਟਾ ਬਹੁਤ ਸੋਹਣਾ ਬਣਿਆ ਆ, ਚੈੱਕ ਕਰਦੇ ਜਾਓ ਤੁਸੀਂ। ਅਗਲਾ ਸੂਟ ਬਰਾਊਨੀ ਸ਼ੇਡ ਆ, ਠੀਕ ਹੈ ਜੀ, ਡਬਲ ਸ਼ੇਡਡ ਸੂਟ ਆ। ਇਸ ਤਰ੍ਹਾਂ ਨੈਕ ਲਾਈਨ ਬਣੀ ਆ, ਬਹੁਤ ਪਿਆਰੀ ਨੈਕ ਲਾਈਨ ਸਾਰੀ ਜਿਹੜੀ ਉਹ ਡਿਜ਼ਾਈਨਰ ਪ੍ਰਿੰਟ ਦੀ ਆਏਗੀ, ਡਿਜੀਟਲ ਪ੍ਰਿੰਟ ਦਾ ਸੂਟ ਆ। ਇਸ ਤਰ੍ਹਾਂ ਆਏਗੀ ਇਸ ਦੀ ਬਾਰਡਰ ਲਾਈਨ, ਰੋਜ਼ਿਸ ਵਾਲੇ ਫਲਾਵਰ ਨੂੰ ਪੂਰਾ ਹਾਈਲਾਈਟ ਕੀਤਾ ਹੈ ਜਰੀ ਦੇ ਨਾਲ, ਤੇ ਇਵੇਂ ਆਏਗਾ ਇਸ ਦਾ ਬਾਜੂ ਦਾ ਵਰਕ। ਠੀਕ ਹੈ, ਬਾਜੂ ਦਾ ਵਰਕ ਆਏਗਾ, ਇਹ ਬਾਟਮ ਆਏਗਾ, ਬਹੁਤ ਸੋਹਣਾ ਡਿਜ਼ਾਈਨਰ ਲੁੱਕ ਦਾ ਸੂਟ ਆ। ਠੀਕ ਹੈ, ਜਿਹੜੇ ਜਿਵੇਂ ਦੇ ਅਸੀਂ ਰੈਡੀਮੇਡ ਸੂਟ ਵੀਅਰ ਕਰਦੇ ਆ ਉਵੇਂ ਦੀ ਲੁੱਕ ਹੋਏਗੀ ਇਹ ਸੂਟ ਦੀ। ਠੀਕ ਹੈ, ਰੈਡੀਮੇਡ ਸੂਟ ਸਟਾਈਲ ਆਏਗਾ, ਬਹੁਤ ਸੋਹਣਾ ਕਲਰ, ਬਰਾਊਨੀ ਸ਼ੇਡ ਆਏਗੀ, ਨਾਲ ਆਏਗਾ ਇੱਕਦਮ ਲੰਮਾ ਚੌੜਾ ਮਸਲੀਨ ਦਾ ਦੁਪੱਟਾ। ਠੀਕ ਹੈ ਜੀ, ਮਸਲੀਨ ਦਾ ਆਏਗਾ ਦੁਪੱਟਾ, ਪੂਰੀ ਡਿਜ਼ਾਈਨਰ ਲੁੱਕ ਦਾ ਸੂਟ।
ਇਹ ਕਲਰ ਇਸ ਦੇ ਵਿੱਚ ਵੀ ਇੱਕ ਹੀ ਆ ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਆ ਕੋਈ ਵੀ ਸੂਟ ਮੰਗਵਾ ਸਕਦੇ ਹੋ। ਅੱਠ ਸੌ ਪਚਾਨਵੇਂ ਹੋਏਗਾ ਰੇਟ ਸਾਰੇ ਹੀ ਸੂਟਸ ਦਾ, ਅੱਠ ਸੌ ਪਚਾਨਵੇਂ। ਅਗਲਾ ਆਏਗਾ ਲਵੈਂਡਰ ਸ਼ੇਡ ਆਏਗੀ ਅਗਲੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਠੀਕ ਹੈ। ਇਸ ਤਰ੍ਹਾਂ ਇਹਦੀ ਬਣੀ ਆ, ਨੈਕ ਲਾਈਨ ਪ੍ਰਿੰਟਡ ਬਣੀ ਆ, ਬਹੁਤ ਸੋਹਣੀ ਪ੍ਰਿੰਟਿੰਗ ਆਏਗੀ ਫਲਾਵਰਸ ਦੀ ਤੇ ਨਾਲ ਆਏਗੀ ਬਾਰਡਰ ਲਾਈਨ ਦੀ ਪ੍ਰਿੰਟਿੰਗ, ਠੀਕ ਹੈ ਜੀ, ਬਾਰਡਰ ਲਾਈਨ ਦੀ ਪ੍ਰਿੰਟਿੰਗ ਤੇ ਸੈਲਫ ਦੇ ਵਿੱਚ ਜਿਹੜੀ ਆ ਉਹ ਆਏਗੀ ਬਾਟਮ। ਬਾਟਮ ਬਹੁਤ ਸੋਹਣੀ ਨੈਗੇਟਿਵ ਪ੍ਰਿੰਟਿੰਗ ਦੀ ਆਏਗੀ, ਲਵੈਂਡਰ ਸ਼ੇਡ ਆ, ਪਿਓਰ ਮਸਲੀਨ ਦਾ ਸੂਟ ਆ ਜੀ, ਪਿਓਰ ਮਸਲੀਨ ਦਾ ਸੂਟ, ਠੀਕ ਹੈ ਜੀ। ਇਹ ਵਾਲੇ ਸੂਟ ਬਾਰਾਂ ਸੌ ਦੀ ਰੇਂਜ ਵਾਲਾ ਸੂਟ ਆ ਤੇ ਇਹ ਮਿਲੇਗਾ ਅੱਠ ਸੌ ਪਚਾਨਵੇਂ ਦੇ ਵਿੱਚ, ਅੱਠ ਸੌ ਪਚਾਨਵੇਂ। ਦੁਪੱਟਾ ਪੂਰਾ ਮਸਲੀਨ ਦਾ, ਸੌਫਟ ਮਸਲੀਨ ਦਾ ਦੁਪੱਟਾ ਹੋਏਗਾ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਲਵੈਂਡਰ ਸ਼ੇਡ ਆਏਗੀ, ਨਾ ਹੀ ਜ਼ਿਆਦਾ ਡਾਰਕ ਆ, ਨਾ ਹੀ ਜਿਹੜਾ ਉਹ ਲਾਈਟ ਆ। ਹਰ ਇੱਕ ਏਜ ਗਰੁੱਪ ਵਾਸਤੇ ਸੂਟ ਨੇ, ਕਲਰ ਬਹੁਤ ਸੋਹਣੇ ਆ। ਸੂਟ ਇਹ ਵਾਲਾ ਆ, ਲੈਮਨ ਜਿਹੀ ਸ਼ੇਡ ਆ, ਬਹੁਤ ਸੋਹਣਾ, ਸਾਰਾ ਹੀ ਚਿਕਨਕਾਰੀ ਦਾ ਬਣਿਆ ਆ ਤੇ ਇਸ ਦੇ ਵਿੱਚ ਦੋ ਕਲਰ ਅਵੇਲੇਬਲ ਨੇ। ਪਹਿਲਾ ਕਲਰ ਹੋਏਗਾ ਲੈਮਨ ਯੈਲੋ ਸ਼ੇਡ ਆ ਤੇ ਇਹ ਆਏਗਾ ਮਲ ਦਾ ਦੁਪੱਟਾ, ਠੀਕ ਹੈ, ਮਲਮਲ ਦਾ ਦੁਪੱਟਾ ਆ, ਪਲੇਨ ਆਏਗਾ ਬਾਟਮ, ਠੀਕ ਹੈ। ਅਗਰ ਤੁਹਾਨੂੰ ਇਹ ਵੀ ਸੂਟ ਪਸੰਦ ਨੇ ਤਾਂ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਅੱਠ ਸੌ ਪਚਾਨਵੇਂ ਇਹਨਾਂ ਦਾ ਰੇਟ। ਅਗਲਾ ਆਏਗਾ ਪਿੰਕ ਲਵੈਂਡਰ ਸ਼ੇਡ ਦੇ ਵਿੱਚ, ਸੇਮ ਕਲਰ ਆਏਗਾ ਤੇ ਇਹ ਦੁਪੱਟਾ ਆ। ਇਸ ਦੀ ਪਲੇਨ ਬਾਟਮ ਜਿਹੜੀ ਉਹ ਸ਼ਾਪ ਤੇ ਆ ਤੇ ਜੇ ਤੁਸੀਂ ਇਹ ਸੂਟ ਲੈਣਾ ਹੈ ਤਾਂ ਤੁਹਾਨੂੰ ਅਸੀਂ ਪੂਰਾ ਹੀ ਜਿਹੜਾ ਉਹ ਰੈਡੀ ਕਰਵਾ ਕੇ ਦੇਵਾਂਗੇ, ਠੀਕ ਹੈ। ਇਹ ਆਏਗੀ ਪਿੰਕ ਲਵੈਂਡਰ ਸ਼ੇਡ ਤੇ ਇਹ ਆਏਗਾ ਲੈਮਨ ਕਲਰ। ਅੱਜ ਦੇ ਸਾਰੇ ਸੂਟਸ ਦਾ ਰੇਟ ਜਿਹੜਾ ਉਹ ਹੋਏਗਾ ਅੱਠ ਸੌ ਪਚਾਨਵੇਂ, ਅੱਠ ਸੌ ਪਚਾਨਵੇਂ ਦੇ ਵਿੱਚ ਜਿਹੜਾ ਤੁਹਾਨੂੰ ਇੱਕਦਮ ਪੂਰੀ ਡਿਜ਼ਾਈਨਰ ਲੁੱਕ ਦੇ ਸੂਟ ਮਿਲਦੇ ਪਏ ਨੇ, ਐਮਬ੍ਰਾਇਡਰੀ ਵਾਲੇ ਸੂਟ ਤਾਂ ਪਿਓਰ ਮਸਲੀਨ ਦੇ ਸੂਟ ਮਿਲਦੇ ਪਏ ਨੇ। ਸਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ, ਪਿਆਰਾ ਪਿਆਰਾ ਕਮੈਂਟ ਜਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।